Channel Punjabi ਦੇ Canada News ਬੁਲੇਟਿਨ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ। ਮੈਂ ਹਾਂ ਜਸਕਰਨ ਤੇ ਬੁਲੇਟਿਨ ਦੀ ਸ਼ੁਰੂਆਤ ਕਰਦੇ ਹਾਂ ਮੁੱਖ ਖਬਰਾਂ ਨਾਲ। ਕੈਨੇਡਾ ਵਿੱਚ ਰਿਟੇਲ ਥੈਫਟ ਵਿੱਚ ਹੋਇਆ ਵਾਧਾ। ਵੈਨਕੂਵਰ ਏਅਰਪੋਰਟ ਤੇ ਅੱਜ ਦਾ ਦਿਨ ਸਭ ਤੋਂ ਬਿਜ਼ੀ। ਇਮੀਗ੍ਰੇਸ਼ਨ ਸੰਬੰਧੀ ਗੁਰਪ੍ਰੀਤ ਸਿੰਘ ਨੇ ਸਾਂਝੀ ਕੀਤੀ ਜਾਣਕਾਰੀ। ਹੁਣ ਜਾਣਦੇ ਹਾਂ ਖਬਰਾਂ ਵਿਸਥਾਰ ਦੇ ਨਾਲ। ਹੈਮਿਲਟਨ ਪੁਲਿਸ ਦਾ ਕਹਿਣਾ ਹੈ ਕਿ ਉਹਨਾਂ ਨੇ ਅੰਟੈਰੀਓ, ਕੁਬੈਕ, ਬ੍ਰਿਟਿਸ਼ ਕੋਲੰਬੀਆ ਦੇ ਸ਼ਾਪਰ ਡਰੱਗ ਮਾਰਟ ਦੇ ਸਟੋਰਾਂ ਵਿੱਚ ਕਈ ਸੈਂਕੜੇ ਆਰਗੇਨਾਈਜ਼ਡ ਰਿਟੇਲ ਚੋਰੀਆਂ ਨਾਲ ਜੁੜੇ ਇੱਕੀ ਲੋਕਾਂ ਨੂੰ ਗ੍ਰਿਫਤਾਰ ਕੀਤਾ ਹੈ। ਪੁਲਿਸ ਨੇ ਦੱਸਿਆ ਕਿ ਅਗਸਤ ਮਹੀਨੇ ਵਿੱਚ ਪ੍ਰੋਜੈਕਟ ਸੋਮਸ ਦੀ ਸ਼ੁਰੂਆਤ ਉਸ ਵੇਲੇ ਕੀਤੀ ਗਈ ਸੀ ਜਦੋਂ ਸੂਬੇ ਅਤੇ ਦੇਸ਼ ਭਰ ਵਿੱਚ ਇਸ ਕਿਸਮ ਦੀਆਂ ਯੋਜਨਾਬੱਧ ਚੋਰੀਆਂ ਵਿੱਚ ਵਾਧਾ ਨਜ਼ਰ ਆਇਆ ਸੀ। ਜਾਂਚ ਦੇ ਦੌਰਾਨ ਪਤਾ ਲੱਗਾ ਕਿ ਹੈਮਿਲਟਨ ਸਮੇਤ ਕਈ ਇਲਾਕਿਆਂ ਵਿੱਚ ਸ਼ਾਪਰ ਡਰੱਗ ਮਾਰਟ ਦੇ ਸਟੋਰਾਂ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ ਸੀ ਤੇ ਇਹ ਸਭ ਇੱਕ ਗਰੋਹ ਦਾ ਹਿੱਸਾ ਸਨ ਜੋ ਫਰਵਰੀ ਵੀਹ ਸੌ ਚੌਵੀ ਤੋਂ ਅੰਟਾਰੀਓ, ਕੁਬੈਕ ਅਤੇ ਬੀਸੀ ਵਿੱਚ ਵੱਡੇ ਪੱਧਰ ਤੇ ਚੋਰੀ ਅਤੇ ਚੋਰੀ ਕੀਤਾ ਸਮਾਨ ਵੇਚਣ ਦੇ ਧੰਦੇ ਵਿੱਚ ਸ਼ਾਮਲ ਸਨ। ਪੁਲਿਸ ਮੁਤਾਬਕ ਚੋਰੀ ਕੀਤਾ ਸਮਾਨ ਮਿਸੀਸਾਗਾ ਦੇ ਇੱਕ ਵਿਅਕਤੀ ਕੋਲ ਪਹੁੰਚਾਇਆ ਜਾਂਦਾ ਸੀ, ਜੋ ਅੱਗੇ ਇਸ ਨੂੰ ਬਰੈਂਪਟਨ ਦੀ ਵੱਡੀ ਲਿਕੁਇਡੇਸ਼ਨ ਵੇਅਰਹਾਊਸ ਏਜੀ ਲਿਕੁਇਡੇਸ਼ਨ ਅਤੇ ਹੋਰ ਹੋਲਸੇਲਰਾਂ ਨੂੰ ਵੰਡਦਾ ਸੀ। ਪੁਲਿਸ ਦਾ ਕਹਿਣਾ ਹੈ ਕਿ ਇਹ ਗਰੋਹ ਓਨਟਾਰੀਓ ਵਿੱਚ ਸੈਂਕੜੇ ਚੋਰੀਆਂ ਲਈ ਜ਼ਿੰਮੇਵਾਰ ਹੋ ਸਕਦਾ ਹੈ ਅਤੇ ਹੋਰ ਮਾਮਲਿਆਂ ਦੀ ਜਾਂਚ ਜਾਰੀ ਹੈ। ਨਾਲ ਹੀ ਮੌਂਟਰੀਅਲ ਪੁਲਿਸ ਨਾਲ ਵੀ ਸਾਂਝੇ ਤੌਰ ਤੇ ਕੰਮ ਕੀਤਾ ਜਾ ਰਿਹਾ ਹੈ, ਕਿਉਂਕਿ ਗਰੋਹ ਉੱਥੇ ਵੀ ਸਰਗਰਮ ਸੀ। ਮੰਗਲਵਾਰ ਨੂੰ ਪੁਲਿਸ ਨੇ ਸੋਲਾਂ ਸਰਚ ਵਾਰੰਟ ਲਾਗੂ ਕੀਤੇ, ਤਿੰਨ ਕਮਰਸ਼ੀਅਲ ਥਾਵਾਂ, ਛੇ ਘਰਾਂ ਅਤੇ ਸੱਤ ਵਹੀਕਲਜ਼ ਉੱਤੇ, ਜਿੱਥੋਂ ਇੱਕ ਮਿਲੀਅਨ ਡਾਲਰ ਤੋਂ ਵੱਧ ਮੁੱਲ ਦਾ ਚੋਰੀ ਕੀਤਾ ਸਮਾਨ ਤੇ ਛੇ ਵਹੀਕਲ ਬਰਾਮਦ ਕੀਤੇ ਗਏ। ਪੁਲਿਸ ਨੇ ਇਹ ਵੀ ਦੱਸਿਆ ਕਿ ਦੋ ਸ਼ੱਕੀ ਵਿਅਕਤੀ ਹਾਲ 'ਚ ਹੀ ਵੈਨਕੂਵਰ ਸ਼ਾਪਰਸ ਡਰੱਗ ਮਾਰਟ ਨੂੰ ਸਟੋਰਾਂ ਦਾ ਨਿਸ਼ਾਨਾ ਬਣਾਉਣ ਗਏ, ਜਿੱਥੇ ਉਹਨਾਂ ਨੂੰ ਗ੍ਰਿਫਤਾਰ ਕਰਕੇ ਹੈਮਿਲਟਨ ਵਾਪਸ ਲਿਆਂਦਾ ਜਾ ਰਿਹਾ ਹੈ। ਕੁੱਲ ਮਿਲਾ ਕੇ ਇੱਕੀ ਦੋਸ਼ੀਆਂ ਤੇ ਇੱਕ ਸੌ ਪਝੱਤਰ ਦੋਸ਼ ਲਾਏ ਗਏ ਹਨ, ਜਿਨ੍ਹਾਂ ਵਿੱਚ ਤਿੰਨ ਨਾਬਾਲਿਗ, ਇੱਕ ਪੰਦਰਾਂ ਸਾਲ ਦਾ ਲੜਕਾ, ਇੱਕ ਸੋਲਾਂ ਸਾਲ ਦੀ ਲੜਕੀ ਤੇ ਇੱਕ ਸਤਾਰਾਂ ਸਾਲ ਦਾ ਲੜਕਾ ਵੀ ਸ਼ਾਮਲ ਹੈ। ਪੁਲਿਸ ਨੇ ਨੋਟ ਕੀਤਾ ਹੈ ਕਿ ਬਹੁਤੇ ਦੋਸ਼ੀ ਪਹਿਲਾਂ ਹੀ ਜ਼ਮਾਨਤ ਤੇ ਸਨ ਜਾਂ ਉਹਨਾਂ ਦੇ ਖਿਲਾਫ ਗ੍ਰਿਫਤਾਰੀ ਵਾਰੰਟ ਜਾਰੀ ਕੀਤੇ ਗਏ ਸਨ। ਵੈਨਕੂਵਰ ਇੰਟਰਨੈਸ਼ਨਲ ਏਅਰਪੋਰਟ ਨੇ ਦੱਸਿਆ ਕਿ ਵੀਰਵਾਰ ਅਠਾਰਾਂ ਦਸੰਬਰ ਨੂੰ ਏਅਰਪੋਰਟ ਉੱਤੇ ਇਸ ਸਾਲ ਦਾ ਸਭ ਤੋਂ ਵੱਧ ਰੁਝੇਵੇਂ ਵਾਲਾ ਦਿਨ ਹੋਵੇਗਾ, ਜਦੋਂ ਛਿਹੱਤਰ ਹਜ਼ਾਰ ਅੱਠ ਸੌ ਤੋਂ ਵੱਧ ਯਾਤਰੀ ਟਰਮੀਨਲਾਂ ਵਿੱਚੋਂ ਗੁਜ਼ਰਨ ਦੀ ਉਮੀਦ ਹੈ। ਏਅਰਪੋਰਟ ਅਧਿਕਾਰੀਆਂ ਮੁਤਾਬਕ ਇੱਕ ਦਸੰਬਰ ਤੋਂ ਬਾਰਾਂ ਜਨਵਰੀ ਤੱਕ ਤੀਹ ਲੱਖ ਤੋਂ ਵੱਧ ਲੋਕ ਵੈਨਕੂਵਰ ਇੰਟਰਨੈਸ਼ਨਲ ਏਅਰਪੋਰਟ ਰਾਹੀਂ ਯਾਤਰਾ ਕਰਨਗੇ, ਜਿਸ ਵਿੱਚ ਅਠਾਰਾਂ ਦਸੰਬਰ ਸਭ ਤੋਂ ਬਿਜ਼ੀ ਦਿਨ ਹੋਵੇਗਾ, ਜਦੋਂ ਕਿ ਬਾਈ ਦਸੰਬਰ ਕ੍ਰਿਸਮਸ ਤੋਂ ਪਹਿਲਾਂ, ਉਨੱਤੀ ਉਨੱਤੀ ਦਸੰਬਰ ਨਿਊ ਈਅਰ ਤੋਂ ਪਹਿਲਾਂ ਸਭ ਤੋਂ ਵੱਧ ਭੀੜ ਵਾਲੇ ਦਿਨ ਰਹਿਣ ਦੀ ਆਸ ਦੱਸੀ ਜਾ ਰਹੀ ਹੈ। ਵਾਈ ਵੀ ਆਰ ਅਧਿਕਾਰੀਆਂ ਅਨੁਸਾਰ ਇਹ ਉਹ ਭਾਰੀ ਭੀੜ ਲਈ ਪਹਿਲਾਂ ਤੋਂ ਵਧੇਰੇ ਤਿਆਰ ਹਨ ਅਤੇ ਨਵੀਂ ਟੈਕਨੋਲੋਜੀ ਵਰਤ ਰਹੇ ਹਨ, ਜਿਵੇਂ ਬਾਇਓਮੈਟ੍ਰਿਕ ਆਈਡੀ ਵੈਰੀਫਿਕੇਸ਼ਨ ਤੇ ਸੀਟੀ ਐਕਸ-ਰੇ ਮਸ਼ੀਨਾਂ, ਜਿਨ੍ਹਾਂ ਨਾਲ ਕੁਝ ਸੁਰੱਖਿਆ ਚੈੱਕ ਪੁਆਇੰਟਾਂ ਤੇ ਯਾਤਰੀਆਂ ਨੂੰ ਲੈਪਟਾਪ ਅਤੇ ਤਰਲ ਪਦਾਰਥ ਬੈਗ ਵਿੱਚੋਂ ਕੱਢਣ ਦੀ ਲੋੜ ਨਹੀਂ ਰਹਿੰਦੀ। ਇਸ ਦੌਰਾਨ ਸਟੈਟਿਸਟਿਕਸ ਕੈਨੇਡਾ ਦੀ ਰਿਪੋਰਟ ਮੁਤਾਬਕ ਅਕਤੂਬਰ ਮਹੀਨੇ ਅਮਰੀਕਾ ਜਾਣ ਵਾਲੇ ਕੈਨੇਡੀਅਨ ਯਾਤਰੀਆਂ ਦੀ ਗਿਣਤੀ ਲਗਾਤਾਰ ਨੌਵੇਂ ਮਹੀਨੇ ਵਿੱਚ ਘਟੀ ਹੈ, ਜਦਕਿ ਕੈਨੇਡਾ ਦੇ ਅੱਠ ਸਭ ਤੋਂ ਵੱਡੇ ਏਅਰਪੋਰਟਾਂ ਰਾਹੀਂ ਪੰਜਾਹ ਲੱਖ ਤੋਂ ਵੱਧ ਯਾਤਰੀ ਗੁਜ਼ਰੇ, ਜੋ ਪਿਛਲੇ ਸਾਲ ਨਾਲੋਂ ਚਾਰ ਪੁਆਇੰਟ ਪੰਜ ਫੀਸਦੀ ਵੱਧ ਹਨ। ਵਾਈ ਵੀ ਆਰ ਨੇ ਅਕਤੂਬਰ ਵਿੱਚ ਹੀ ਨੌਂ ਲੱਖ ਤੋਂ ਵੱਧ ਯਾਤਰੀ ਸੰਭਾਲੇ, ਜੋ ਪਿਛਲੇ ਸਾਲ ਨਾਲੋਂ ਛੇ ਪੁਆਇੰਟ ਛੇ ਫੀਸਦੀ ਵਾਧਾ ਹੈ। ਰਿਪੋਰਟ ਦੱਸਦੀ ਹੈ ਕਿ ਕੁੱਲ ਏਅਰ ਟ੍ਰੈਫਿਕ ਵਿੱਚ ਅਮਰੀਕਾ ਜਾਣ ਵਾਲੇ ਯਾਤਰੀ ਸਿਰਫ ਚੌਵੀ ਪੁਆਇੰਟ ਚਾਰ ਫੀਸਦੀ ਰਹੇ, ਜਦਕਿ ਪਿਛਲੇ ਸਾਲ ਇਹ ਅੰਕੜਾ ਅਠਾਈ ਫੀਸਦੀ ਸੀ ਅਤੇ ਇਸ ਦੀ ਥਾਂ ਕੈਨੇਡੀਅਨ ਲੋਕ ਦੇਸ਼ ਅੰਦਰ ਯਾਤਰਾ ਨੂੰ ਤਰਜੀਹ ਦੇ ਰਹੇ ਹਨ, ਜਿਸ ਵਿੱਚ ਸਾਢੇ ਅੱਠ ਫੀਸਦੀ ਵਾਧਾ ਦਰਜ ਕੀਤਾ ਗਿਆ ਹੈ। ਵੈਨਕੂਵਰ ਏਅਰਪੋਰਟ ਤੋਂ ਇਸ ਛੁੱਟੀਆਂ ਦੇ ਮੌਸਮ ਦੌਰਾਨ ਸਭ ਤੋਂ ਪਾਪੂਲਰ ਦਸ ਡੈਸਟੀਨੇਸ਼ਨਸ, ਜਿਨ੍ਹਾਂ ਵਿੱਚ Toronto, Calgary, Edmonton, Kelowna, Montreal, Hong Kong, San Francisco, Victoria, Los Angeles ਅਤੇ ਸਿਆਟਲ ਸ਼ਾਮਲ ਦੱਸੇ ਜਾ ਰਹੇ ਹਨ। ਪ੍ਰੋਗਰਾਮ ਦੇ ਅਗਲੇ ਹਿੱਸੇ ਵਿੱਚ ਗੁਰਪ੍ਰੀਤ ਸਿੰਘ ਸਹੋਤਾ ਦੀ ਖਾਸ ਖਬਰ।
ਗੱਲ ਕਰਾਂਗੇ ਐਮਾਜ਼ਨ ਨੂੰ ਸੰਨ੍ਹ ਦੀ। ਐਮਾਜ਼ਨ ਦਾ ਇੱਕ ਬਹੁਤ ਵੱਡਾ ਵੇਅਰ ਹਾਊਸ, ਉਹਦੇ ਵਿੱਚੋਂ ਦੋ ਮਿਲੀਅਨ ਯਾਨੀ ਕਿ ਵੀਹ ਲੱਖ ਡਾਲਰ ਦਾ ਸਮਾਨ ਚੋਰੀ ਹੋਇਆ ਤੇ ਭਾਰਤੀ ਮੂਲ ਦੇ ਪੰਜ ਜਾਣੇ ਇਸ ਸੰਬੰਧੀ ਉਹਨਾਂ ਦੇ ਉੱਤੇ ਦੋਸ਼ ਲੱਗੇ ਆ ਜੀ। ਏਜੈਕਸ ਅੰਟਾਰੀਓ ਦੇ ਵਿੱਚ ਐਮਾਜ਼ਨ ਦੇ ਫੁੱਲਫਿਲ ਸੈਂਟਰ ਦੇ ਉੱਤੇ ਇਹ ਜਿਹੜੇ ਚੋਰੀ ਹੋਣ ਦੀ ਗੱਲਬਾਤ ਬਾਹਰ ਸਾਹਮਣੇ ਆਈ ਆ। ਐਮਾਜ਼ਨ ਇੱਕ ਬਹੁਤ ਵੱਡਾ ਆਨਲਾਈਨ ਰੀਟੇਲਰ ਆ, ਮੈਨੂੰ ਲੱਗਦਾ ਕਿ ਸਾਰੀ ਦੁਨੀਆ ਹੀ ਹੁਣ ਤਾਂ ਇੱਥੋਂ ਸਮਾਨ ਆਰਡਰ ਕਰਦੀ ਆ ਤੇ ਬਹੁਤ ਵੱਡੀ ਗਿਣਤੀ ਵਿੱਚ ਇੱਥੇ ਟ੍ਰਾਂਜੈਕਸ਼ਨਸ ਹੁੰਦੀਆਂ ਆ, ਪਰ ਇੱਥੋਂ ਦੇ ਕੁਝ ਕਰਮਚਾਰੀ ਬਾਹਰਲੇ ਲੋਕਾਂ ਨਾਲ ਰਲ ਕੇ ਸਮਾਨ ਜਿਹੜਾ ਉਹ ਇੱਧਰ ਉੱਧਰ ਕਰ ਰਹੇ ਸੀਗੇ। ਸੋ ਵੀਹ ਲੱਖ ਡਾਲਰ ਦਾ ਸਮਾਨ ਚੋਰੀ ਹੋ ਗਿਆ। ਐਮਾਜ਼ਨ ਨੂੰ ਸ਼ੱਕ ਪਿਆ, ਉਹਨਾਂ ਨੇ ਇੱਕ ਲੋਕਲ ਜਾਂਚ ਟੀਮ ਬਿਠਾ ਲਈ, ਪੁਲਿਸ ਨੇ ਉਹਨਾਂ ਦੀ ਮਦਦ ਕੀਤੀ। ਡਿਊਰਮ ਰੀਜਨਲ ਪੁਲਿਸ ਨੇ ਦੱਸਿਆ ਕਿ ਨਵੰਬਰ ਮਹੀਨੇ ਦੇ ਵਿੱਚ ਉਹਨਾਂ ਨੂੰ ਇਸ ਗੱਲ ਦਾ ਪਤਾ ਲੱਗ ਗਿਆ ਕਿ ਦੋ ਕਰਮਚਾਰੀ ਬਾਹਰਲੇ ਕੁਝ ਹੋਰ ਲੋਕਾਂ ਦੇ ਨਾਲ ਮਿਲ ਕੇ ਇਹ ਸਮਾਨ ਜਿਹੜਾ ਉਹ ਇੱਧਰ ਉੱਧਰ ਕਰ ਗਏ ਆ। ਸੋ ਜਿਹੜੇ ਤਫਤੀਸ਼ਕਾਰ ਸੀਗੇ, ਉਹਨਾਂ ਨੇ ਲਾਸ ਪ੍ਰੀਵੈਂਸ਼ਨ ਟੀਮ ਦੇ ਨਾਲ ਮਿਲ ਕੇ ਇਹ ਹੁਣ ਗੱਲ ਕੱਢ ਲਈ ਆ ਕਿ ਦੋ ਸਾਲ ਤੋਂ ਵੱਧ ਸਮੇਂ ਤੋਂ ਇਹ ਚੋਰੀ ਚੱਲ ਰਹੀ ਸੀਗੀ। ਐਮਾਜ਼ਨ ਦੇ ਕੁਝ ਕਰਮਚਾਰੀ ਬਾਹਰਲੇ ਲੋਕਾਂ ਨਾਲ ਮਿਲ ਕੇ ਆਪ ਹੀ ਸਮਾਨ ਇੱਧਰ ਉੱਧਰ ਕਰੀ ਜਾ ਰਹੇ ਸੀਗੇ। ਐਮਾਜ਼ਨ ਦੇ ਵੇਅਰ ਹਾਊਸ ਵਿੱਚੋਂ ਸਮਾਨ ਡਿਲੀਵਰੀ ਲਈ ਚਲੇ ਜਾਂਦਾ ਸੀਗਾ, ਪਰ ਉਹ ਡਿਲੀਵਰੀ ਦੀ ਬਜਾਏ ਸਮਾਨ ਜਿਹੜਾ ਆ ਚੋਰਾਂ ਦੇ ਮਿੱਤਰਾਂ ਕੋਲ ਜਾਂਦਾ ਸੀ, ਜਿੱਥੇ ਉਹ ਬਾਅਦ ਦੇ ਵਿੱਚ ਕਿਸੇ ਹੋਰ ਨੂੰ ਵੇਚਦੇ ਸੀਗੇ। ਸਾਂਝੀ ਜਾਂਚ ਤੋਂ ਬਾਅਦ ਡਰਮ ਪੁਲਿਸ ਨੇ ਦੋਵੇਂ ਕਰਮਚਾਰੀਆਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਤੇ ਫਿਰ ਸਕਾਰਬਰੋ ਦੇ ਇੱਕ ਘਰ ਦੇ ਵਿੱਚ ਛਾਪਾ ਮਾਰਿਆ ਗਿਆ ਵਾਰੰਟ ਲੈ ਕੇ ਤੇ ਇਹਦੇ ਵਿੱਚ ਤਿੰਨ ਮੁਲਜ਼ਮ ਹੋਰ ਵੀ ਗ੍ਰਿਫਤਾਰ ਕਰ ਲਏ ਗਏ ਆ। ਤੇ ਗ੍ਰਿਫਤਾਰੀ ਤੋਂ ਬਾਅਦ ਜਿਹੜਾ ਜੀ ਤਕਰੀਬਨ ਤਿੰਨ ਲੱਖ ਡਾਲਰ ਦਾ ਸਮਾਨ ਲੱਭ ਲਿਆ ਗਿਆ। ਵੀਹ ਲੱਖ ਦੀ ਚੋਰੀ ਹੋਈ ਹੈ ਸਮਾਨ ਦੀ, ਦੋ ਮਿਲੀਅਨ ਡਾਲਰ ਦੀ। ਉਹਦੇ ਵਿੱਚੋਂ ਦੋ ਲੱਖ ਪੰਜਾਹ ਹਜ਼ਾਰ ਡਾਲਰ ਦਾ ਇਲੈਕਟ੍ਰੋਨਿਕ ਦਾ ਸਮਾਨ ਬਰਾਮਦ ਹੋਇਆ, ਪੰਜਾਹ ਹਜ਼ਾਰ ਡਾਲਰ ਨਕਦ ਜਿਹੜਾ ਉਹ ਬਰਾਮਦ ਹੋਇਆ, ਕਿਉਂਕਿ ਬਹੁਤਾ ਸਮਾਨ ਜਿਹੜਾ ਚੋਰੀ ਦਾ ਆ ਉਹ ਫਿਰ ਮੁੜ ਕੇ ਖੁਦ ਨਕਦ ਵੇਚਿਆ ਜਾ ਰਿਹਾ ਸੀਗਾ। ਤੇ ਜਿਹੜੇ ਬੰਦੇ ਫੜੇ ਗਏ ਨੇ ਜੀ, ਉਹਨਾਂ ਦੇ ਵਿੱਚੋਂ ਚਾਰ ਸਕਾਰਬਰੋ ਦੇ ਨੇ, ਇੱਕ ਨਿਊ ਮਾਰਕੀਟ ਦਾ ਆ, ਮਤਲਬ ਕਿ ਸਾਰੇ ਅੰਟਾਰੀਓ ਸੂਬੇ ਦੇ ਹੀ ਆ। ਇਹਨਾਂ ਦੀ ਉਮਰ ਅਠਾਈ ਤੋਂ ਛੱਤੀ ਸਾਲ ਦੇ ਵਿਚਾਲੇ ਵਿਚਾਲੇ ਆ ਤੇ ਪੰਜੇ ਭਾਰਤੀ ਮੂਲ ਦੇ ਆ, ਜਿਨ੍ਹਾਂ ਦੇ ਵਿੱਚ ਜਾਨਵੀ ਭੈਣ ਧਮੇਲੀਆ, ਯਸ਼ ਧਮੇਲੀਆ, ਮੇਹੁਲ ਬਲਦੇਵ ਭਾਈ ਪਟੇਲ, ਆਸ਼ੀਸ਼ ਕੁਮਾਰ ਸਾਵਾਨੀ ਅਤੇ ਬਾਂਸਰੀ ਸਾਵਾਨੀ ਸ਼ਾਮਲ ਨੇ ਜੀ। ਸੋ ਜਿਹੜਾ ਧਮੇਲੀਆ ਨੇ ਉਹ ਵੀ ਜੋੜਾ ਦੱਸਿਆ ਜਾ ਰਿਹਾ, ਜਿਹੜੇ ਸਵਾਨੀ ਨੇ ਉਹ ਵੀ ਇੱਕ ਜੋੜਾ ਦੱਸਿਆ ਜਾ ਰਿਹਾ। ਸੋ ਇਹਨਾਂ ਦੇ ਉੱਤੇ ਚੋਰੀ ਕਰਨ, ਚੋਰੀ ਦਾ ਸਮਾਨ ਰੱਖਣ ਅਤੇ ਉਸ ਤੋਂ ਇਲਾਵਾ ਧੋਖਾਧੜੀ ਦੇ ਚਾਰਜਿਸ ਲਾਏ ਗਏ ਆ। ਸੋ ਇਸ ਸੰਬੰਧੀ ਹੁਣ ਅਦਾਲਤ ਵਿੱਚ ਇਹਨਾਂ ਦੀ ਪੇਸ਼ੀ ਚੋਂ ਹੋਰ ਜਾਣਕਾਰੀ ਬਾਹਰ ਨਿਕਲ ਕੇ ਆ ਸਕਦੀ ਹੈ।
ਇਮੀਗ੍ਰੇਸ਼ਨ ਸੰਬੰਧੀ ਸੈਂਚਰਾ ਇਮੀਗ੍ਰੇਸ਼ਨ ਤੋਂ ਗੁਰਪ੍ਰੀਤ ਸਿੰਘ ਨੇ ਇਮੀਗ੍ਰੇਸ਼ਨ ਦੇ ਅੱਜ ਦੇ ਹਾਲਾਤਾਂ ਬਾਰੇ ਚੈਨਲ ਪੰਜਾਬੀ ਨਾਲ ਜਾਣਕਾਰੀ ਸਾਂਝੀ ਕੀਤੀ। ਆਓ ਸੁਣਦੇ ਹਾਂ ਇਹ ਜਾਣਕਾਰੀ। ਸਟੈਟ ਕੈਨੇਡਾ ਦੀ ਰਿਪੋਰਟ ਆਈ ਹੈ, ਜਿਹਦੇ ਵਿੱਚ ਦੱਸਿਆ ਗਿਆ ਕਿ ਪਹਿਲੀ ਵਾਰੀ ਕੈਨੇਡਾ ਦੀ ਪਾਪੂਲੇਸ਼ਨ ਆ ਤਿਮਾਹੀ ਦੇ ਵਿੱਚ ਥੱਲੇ ਨੂੰ ਗਈ ਆ। ਕਾਰਨ ਸਿੱਧਾ ਆ, ਇਮੀਗ੍ਰੇਸ਼ਨ ਦੇ ਉੱਤੇ ਸਖਤੀ ਕਰ ਦਿੱਤੀ। ਇਮੀਗ੍ਰੇਸ਼ਨ ਦੀ ਇਸ ਵੇਲੇ ਕੀ ਸਥਿਤੀ ਹੈ ਤੇ ਕਿਸ ਕਿਸਮ ਦੇ ਜਿਹੜੇ ਪੱਕੇ ਕਰਨ ਦਾ ਪ੍ਰੋਸੈਸ ਚੱਲ ਰਿਹਾ, ਸੈਂਚੁਰਾ ਇਮੀਗ੍ਰੇਸ਼ਨ ਤੋਂ ਸਰਦਾਰ ਗੁਰਪ੍ਰੀਤ ਸਿੰਘ ਹੋਣਾਂ ਦੇ ਨਾਲ ਅਸੀਂ ਗੱਲ ਕਰਨ ਆਏ ਹਾਂ। ਗੁਰਪ੍ਰੀਤ ਸਿੰਘ ਜੀ, ਸਭ ਤੋਂ ਪਹਿਲਾਂ ਦੱਸਿਓ ਕਿ ਕਹਿੰਦੇ ਸੀ ਜਿਹੜੇ ਬਾਹਰੋਂ ਬੰਦੇ ਨਹੀਂ ਸੱਦਣੇ, ਇੱਥੇ ਵਾਲੇ ਪੱਕੇ ਕਰ ਦੇਣੇ ਆ, ਕੁਛ ਡਰਾ ਨਿਕਲ ਰਹੇ ਆ, ਇੱਥੇ ਵਾਲਿਆਂ ਨੂੰ ਪੱਕੇ ਹੋਣ 'ਚ ਸੌਖ ਹੋ ਰਹੀ ਹੈ?
ਹਾਂਜੀ, ਹੁਣ ਲਿਟਰਲੀ ਜਿਹੜੇ ਡਰਾਅ ਆਏ ਨੇ ਐਕਸਪ੍ਰੈਸ ਐਂਟਰੀ ਦੇ, ਉਹਦੇ ਵਿੱਚ ਕਾਫੀ ਨਰਮੀ ਦਿਖਾਈ ਆ ਗੌਰਮੈਂਟ ਨੇ, ਉਹਦੇ ਵਿੱਚ ਰਿਡਿਊਸ ਕੀਤੇ ਆ ਪੁਆਇੰਟ। ਪਹਿਲਾ ਜਿਹੜਾ ਆਇਆ ਸੀ ਉਹ ਜਿਹੜਾ ਲਿਟਰਲੀ ਲੇਟੈਸਟ ਡਰਾਅ ਆਇਆ ਉਹ ਜੀ ਉਹ ਪੰਜ ਸੌ ਪੰਦਰਾਂ ਤੇ ਆਇਆ ਤੇ ਜਿਹਦੇ ਵਿੱਚ ਉਹਨਾਂ ਨੇ ਪੰਜ ਹਜ਼ਾਰ ਇਨਵੀਟੇਸ਼ਨ ਦਿੱਤੇ ਆ।
ਅੱਛਾ ਜੀ,
ਦੂਸਰਾ ਡਰਾਅ ਜਿਹੜਾ ਹੈ ਉਹ ਯੈਸਟਰਡੇ ਆਇਆ ਸੀ ਫਰੈਂਚ ਦਾ, ਉਹਦੇ ਵਿੱਚ ਵੀ ਉਹਨਾਂ ਨੇ ਉਹ ਛੇ ਹਜ਼ਾਰ ਇਨਵੀਟੇਸ਼ਨ ਦਿੱਤਾ ਆ। ਤੇ ਇਸ ਤੋਂ ਲੱਗ ਰਿਹਾ ਕਿ ਉਹ ਪੁਆਇੰਟ ਰਿਡਿਊਸ ਕਰ ਰਹੇ ਨੇ ਤੇ ਇੱਥੋਂ ਵਾਲਿਆਂ ਨੂੰ ਪੀ ਆਰ ਕਰਨ ਦੇ ਵਿੱਚ ਜਿਹੜੀ ਉਹ ਜ਼ਿਆਦਾ ਜ਼ਿਆਦਾ ਪਹਿਲ ਕਦਮੀ ਕਰ ਰਹੇ ਆ।
ਪਹਿਲਾਂ ਕਿੰਨੇ ਕੁ ਪੁਆਇੰਟ ਸੀ ਜਿਹੜੇ ਹੁਣ ਕਿੰਨੇ ਕੁ ਘਟੇ ਆ?
ਪੁਆਇੰਟ ਤੇ ਕੋਈ ਜ਼ਿਆਦਾ ਨਹੀਂ ਘਟੇ, ਲੇਕਿਨ ਅਪ ਟੂ ਪੰਜ ਸੌ ਹੀ ਨੇ। ਪਰ ਜਿੱਦਾਂ ਪਹਿਲਾਂ ਪੁਆਇੰਟ ਚੱਲਦੇ ਸੀ ਪੰਜ ਸੌ ਚੌਂਤੀ ਤੇ ਰਾਈਟ now ਜਿਹੜਾ ਉਹ ਡਰਾ ਜਿਹੜਾ ਆਇਆ ਉਹ ਪੰਜ ਸੌ ਪੰਦਰਾਂ ਪੰਜ ਸੌ ਪੰਦਰਾਂ ਤੇ ਆਇਆ ਜੀ।
ਅੱਛਾ ਜੀ, ਕੀ ਉਹਦੇ ਵਿੱਚ ਨੰਬਰ ਵੀ ਜ਼ਿਆਦਾ ਕੱਢੇ ਜਾ ਰਹੇ ਡਰਾਜ਼ ਦੇ ਵਿੱਚ?
ਹਾਂਜੀ, ਪਹਿਲਾਂ ਪਿਛਲੇ ਸਮੇਂ ਦੇ ਵਿੱਚ ਵੇਖਿਆ ਜਾਵੇ ਤੇ ਕਦੀ ਵੀ ਇਹਨਾਂ ਦੀਆਂ ਫਾਈਲਾਂ ਜਿਹੜੀਆਂ ਹਜ਼ਾਰ ਦੋ ਹਜ਼ਾਰ ਤੋਂ ਵੱਧ ਨਹੀਂ ਸੀ ਹੁੰਦੀਆਂ, ਪਰ ਇਸ ਟਾਈਮ ਇਹਨਾਂ ਨੇ ਜਿਹੜੇ ਦੋ ਡਰਾਅ ਐਕਸਪ੍ਰੈਸ ਬੈਕ ਟੂ ਬੈਕ ਕੱਢੇ ਜਿਹੜੇ, ਇਹਦੇ ਵਿੱਚ ਟੋਟਲ ਜੇ ਕਿਹਾ ਜਾਵੇ ਤੇ ਗਿਆਰਾਂ ਹਜ਼ਾਰ ਫਾਈਲਾਂ ਨੂੰ ਇਨਵੀਟੇਸ਼ਨ ਦੇ ਦਿੱਤਾ ਇਹਨਾਂ ਨੇ ਦਸੰਬਰ ਦਸੰਬਰ ਦੇ ਵਿੱਚ। ਤੇ ਹਲੇ ਦਸੰਬਰ ਖਤਮ ਨਹੀਂ ਹੋਇਆ, ਸ਼ਾਇਦ ਕ੍ਰਿਸਮਸ ਦਾ ਗਿਫਟ ਇੱਕ ਵਧੀਆ ਇੱਕ ਅੱਧਾ ਕੋਈ ਐਸੋ ਜਿਹਾ ਡਰਾ ਵੀ ਆ ਜਾਵੇ ਜਿਹੜਾ ਕਿ ਹੋਰ ਜ਼ਿਆਦਾ ਥੱਲੇ ਹੋਵੇ।
ਜਿਹੜਾ ਜਿਸ ਤਰ੍ਹਾਂ ਇੱਕ ਵਾਰੀ T R to P R ਕੀਤਾ ਸੀ, ਉੱਦਾਂ ਦੀ ਸੰਭਾਵਨਾ ਹੈ ਕਿ ਜਿੰਨੇ ਸੋਚੇ ਨਹੀਂ ਸੀ ਉਨੇ ਨੰਬਰ ਥੱਲੇ ਆ ਸਕਦੇ?
ਆਹ ਦੇਖੋ ਜੀ, T R to P R ਦੀ ਸੰਭਾਵਨਾ ਬਿਲਕੁਲ ਨਹੀਂ ਹੈਗੀ, ਕਿਉਂਕਿ ਉਹ ਜਿਹੜਾ last T R to P R C ਉਹ ਹੈਗਾ ਸੀ ਕੋਵਿਡ ਦੇ ਵਿੱਚ, ਜਿਹੜੇ ਲੋਕ ਇਹਨਾਂ ਨੇ ਜਿੱਥੇ ਆਪਣੀ ਮਤਲਬ ਸਰਵਿਸਿਜ਼ ਦਿੱਤੀਆਂ ਸੀ ਕੋਵਿਡ ਦੇ ਦੌਰਾਨ, ਤੇ ਉਹਨਾਂ ਨੂੰ ਪੀ ਆਰ ਕਰਨ ਦੇ ਵਿੱਚ ਉਹਨਾਂ ਨੇ ਜਿਹੜੀ ਉਹ ਇੱਕ ਗੌਰਮੈਂਟ ਨੇ ਪ੍ਰੋਗਰਾਮ ਅਨਾਉਂਸ ਕੀਤਾ ਸੀ, ਉਹ ਹੈਗੀ ਸੀ ਨਾਈਨਟੀ ਥਾਊਸੈਂਡ ਫਾਈਲ।
ਉਹਦੇ ਵਿੱਚ ਸਟੂਡੈਂਟ ਸੀ, ਵਰਕਰ ਸੀ, ਉਹ ਸਾਰੇ ਸੀ। ਪਰ ਇਸ ਟਾਈਮ ਇਹਨਾਂ ਨੇ ਸਿਰਫ ਤੇਤੀ ਹਜ਼ਾਰ ਫਾਈਲਸ ਗਈਆਂ, ਜਿਹਦੇ ਵਿੱਚੋਂ ਕਿ ਸਿਰਫ ਉਹ ਦੋ ਹਜ਼ਾਰ ਛੱਬੀ ਤੇ ਸਤਾਈ ਦੋ ਸਾਲਾਂ ਲਈ ਆ। ਉਹ ਵੀ ਉਹਨਾਂ ਨੇ ਨਾਲ ਇਹ ਵੀ ਚੀਜ਼ ਕਹੀ ਆ ਕਿ ਸਕਿਲਡ ਵਰਕਰ ਤੇ ਰੂਰਲ ਏਰੀਆ ਦੇ ਵਿੱਚ ਜਿਹੜੇ ਕੋਈ ਜਾਂ ਹੈਲਥ ਕੇਅਰ ਦੇ ਅੰਦਰ ਜਿਹੜੇ ਹੋਣਗੇ, ਉਹਨਾਂ ਨੂੰ ਪੀਆਰ ਕੀਤਾ ਜਾਊਗਾ।
ਜਿਹੜੀ ਤੁਸੀਂ ਜ਼ਿਕਰ ਕੀਤਾ ਕਿ ਫਰੈਂਚ ਦੇ ਡਰਾ ਆ, ਬਹੁਤ ਸਾਰੇ ਜਿਹੜੇ ਇੱਥੇ ਖਾਸ ਕਰਕੇ ਬੱਚੇ ਆ ਉਹ ਫਰੈਂਚ ਦੇ ਵੱਲ ਨੂੰ ਜਾ ਰਿਹਾ, ਉਹਦਾ ਫਾਇਦਾ ਹੋ ਰਿਹਾ ਜੀ?
ਬਿਲਕੁਲ ਹੋ ਰਿਹਾ ਜੀ, ਕਿਉਂਕਿ ਸਭ ਤੋਂ ਜ਼ਿਆਦਾ ਜੇ ਘੱਟ ਦੇਖਿਆ ਜਾਵੇ ਡਰਾਅ ਇਸ ਟਾਈਮ ਤਿੰਨ ਸੌ ਨੜਿੰਨਵੇਂ, ਜਿਹੜਾ ਚਾਰ ਸੌ ਤੋਂ ਵੀ ਥੱਲੇ ਆਇਆ।
ਅੱਛਾ ਜੀ।
ਹਾਂਜੀ, ਫਰੈਂਚ ਦਾ ਡਰਾਅ ਤੇ ਉਹਦੇ ਵਿੱਚ ਇਨਵੀਟੇਸ਼ਨ ਵੀ ਛੇ ਹਜ਼ਾਰ ਆਇਆ। ਇਹਦਾ ਮਤਲਬ ਕਿ ਫਰੈਂਚ ਜਿਹੜੇ ਉਹ ਸਟੂਡੈਂਟ ਕਰ ਰਹੇ ਨੇ ਤੇ ਉਹ ਫਾਇਦਾ ਲੈ ਰਹੇ ਨੇ ਜੀ ਇਹਦਾ, ਤਾਂ ਹੀ ਤਾਂ ਇੰਨਾ ਜ਼ਿਆਦਾ ਜਿਹੜਾ ਉਹ ਹਾਈ ਨੰਬਰ ਹੈ ਇਨਵੀਟੇਸ਼ਨ ਦਾ।
ਤੇ ਜਿਹੜੇ ਸੀਗਾ ਕਿ ਤੁਸੀਂ ਪਿੰਡਾਂ ਦੇ ਵਿੱਚ ਜਾਂ ਇੱਧਰ ਉੱਧਰ ਚਲੇ ਜਾਓ ਜਾਂ ਬਹੁਤ ਸਾਰੇ ਲੋਕ ਉੱਧਰ ਜਿਹੜੀਆਂ ਨੋਵਾ ਸਕੋਸ਼ੀਆ ਜਾਂ ਉੱਧਰ ਮੂਵ ਹੋ ਗਏ, ਉਹਦਾ ਹੁਣ ਕੋਈ ਫਾਇਦਾ ਹੋ ਰਿਹਾ?
ਨਹੀਂ, ਹਜੇ ਨਹੀਂ ਕੋਈ ਫਾਇਦਾ ਹੋ ਰਿਹਾ, ਲੇਕਿਨ ਨੈਕਸਟ ਈਅਰ ਜਿੱਦਾਂ ਸਰਕਾਰ ਨੇ ਪਹਿਲਾਂ ਹੀ ਅਨਾਉਂਸ ਕਰ ਦਿੱਤਾ ਕਿ ਹਰ ਪ੍ਰੋਵਿੰਸ ਦਾ ਕੋਟਾ ਜਿਹੜਾ ਨਾ ਉਹ ਵਧਾ ਦਿੱਤਾ ਗਿਆ, ਡਬਲ ਕਰ ਦਿੱਤਾ ਗਿਆ। ਜਿਸ ਤਰ੍ਹਾਂ ਕਿ ਦੋ ਹਜ਼ਾਰ ਪੱਚੀ 'ਚ ਇਹਨਾਂ ਨੇ ਕੋਟਾ ਘਟਾ ਕੇ ਆਲਮੋਸਟ ਪੰਜਾਹ ਪਰਸੈਂਟ ਘਟਾਤਾ ਸੀ ਸਾਰਾ ਕੋਟਾ।
ਅੱਛਾ ਜੀ।
ਬੀਸੀ ਕੋਲ ਬਹੁਤ ਘੱਟ ਪਾਵਰ ਸੀ ਕਿ ਉਹ ਨੋਮੀਨੇਸ਼ਨ ਦੇ ਸਕਣ। ਓਨਟਾਰੀਓ ਤੇ ਬ੍ਰਿਟਿਸ਼ ਕੋਲੰਬੀਆ ਕੋਲ ਹੀ ਸਭ ਤੋਂ ਜ਼ਿਆਦਾ ਸੀ, ਲੇਕਿਨ ਬਾਕੀ ਸੂਬਿਆਂ ਕੋਲ ਤਾਂ ਸਿਰਫ ਗਿਣਤੀ ਦੇ ਹਜ਼ਾਰ ਤੋਂ ਵੀ ਉੱਪਰ ਨਹੀਂ ਸੀ ਹੈਗਾ ਕਿਸੇ ਕੋਲ ਕਿ ਉਹ ਨੋਮੀਨੇਸ਼ਨ ਦੇ ਸਕਣ।
ਅੱਛਾ ਜੀ।
ਪਰ ਇਸ ਵਾਰੀ ਉਹਨਾਂ ਨੇ ਪਹਿਲਾਂ ਹੀ ਅਨਾਉਂਸ ਕਰਤਾ ਕਿ ਕੋਟਾ ਜਿਹੜਾ ਉਹ ਸਾਰੀਆਂ ਪ੍ਰੋਵਿੰਸਾਂ ਦਾ ਡਬਲ ਕਰ ਦਿੱਤਾ ਗਿਆ ਤੇ ਨੈਕਸਟ ਦੋ ਹਜ਼ਾਰ ਛੱਬੀ ਦੇ ਵਿੱਚ ਪੀਐਨਪੀ ਵਾਲਿਆਂ ਲਈ ਇੱਕ ਸੁਨਹਿਰੀ ਮੌਕਾ ਹੋ ਸਕਦਾ।
ਉਹ ਉਹ ਸਾਰੇ ਪ੍ਰੋਵਿੰਸਸ ਦੇ ਵਿੱਚ ਹੀ?
ਸਾਰੀਆਂ ਪ੍ਰੋਵਿੰਸਸ ਦੇ ਵਿੱਚ ਵਧਾਤਾ ਜੀ।
ਤੇ ਜਿਹੜੀ ਹੁਣ ਆਹ ਰਿਪੋਰਟ ਆਈ ਆ ਕਿ ਪਾਪੂਲੇਸ਼ਨ ਡਿਕਲਾਈਨ ਦੇ ਉੱਤੇ ਆ ਕੈਨੇਡਾ ਦੀ, ਇਹਦਾ ਕਾਰਨ ਦੱਸਿਆ ਜਾ ਰਿਹਾ ਕਿ ਇਮੀਗ੍ਰੇਸ਼ਨ ਤੇ ਸਖਤੀ ਹੈ। ਇਹ ਚੀਜ਼ ਲੱਗਦਾ ਤੁਹਾਨੂੰ ਕਿਸੇ ਪਾਸਿਓਂ ਇਮੀਗ੍ਰੇਸ਼ਨ ਦੇ ਉੱਤੇ ਨਰਮੀ ਕਰੂਗੀ?
ਬਿਲਕੁਲ, ਇਸ ਤਰ੍ਹਾਂ ਦੇ ਹਾਲਾਤ ਜੇ ਅਸੀਂ ਡਾਕੂਮੈਂਟੇਸ਼ਨ ਦੇ ਤੌਰ ਤੇ ਦੇਖਦੇ ਹਾਂ, ਜਦੋਂ ਆਪਾਂ ਕੋਈ ਫਾਈਲ ਕਰਦੇ ਹਾਂ ਤੇ ਜੇ ਉਹਦੇ ਹਾਲਾਤਾਂ ਨਾਲ ਦੇਖਦੇ ਹਾਂ ਕਿ ਇੱਕ ਮਾਈਨਰ ਜਿਹੀ ਗਲਤੀ ਨਹੀਂ ਵੀ ਹੁੰਦੀ, ਉਹਨੂੰ ਗਲਤੀ ਬਣਾ ਕੇ ਕਿਸੇ ਦਾ ਵੀਜ਼ਾ ਰਿਫਿਊਜ਼ ਕੀਤਾ ਜਾਂਦਾ।
ਅੱਛਾ ਜੀ।
ਜੇ ਉਹਦੇ ਆਧਾਰ ਤੇ ਇਹ ਚੀਜ਼ ਨੂੰ ਨੋਟ ਕੀਤਾ ਜਾਵੇ ਤੇ ਮੈਨੂੰ ਨਹੀਂ ਲੱਗ ਰਿਹਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹ ਇੰਨੀ ਜਲਦੀ ਇਮੀਗ੍ਰੇਸ਼ਨ ਜਿਹੜੀ ਆ ਉਹ ਦੁਬਾਰਾ ਉਹਨੂੰ ਸੈੱਟ ਕਰਨਗੇ ਕਿ ਉਹ ਦੁਬਾਰਾ ਇੰਨੇ ਜ਼ਿਆਦਾ ਇਮੀਗ੍ਰੈਂਟ ਆ ਸਕਣ। ਪਰ ਲੋੜ ਹੈਗੀ ਆ ਜੀ, ਇਹ 'ਚ ਕੋਈ ਸ਼ੱਕ ਵਾਲੀ ਗੱਲ ਨਹੀਂ, ਕਿਉਂਕਿ ਬਹੁਤ ਸਾਰੀ ਪਾਪੂਲੇਸ਼ਨ ਜਿਹੜੀ ਉਹ ਰਿਟਾਇਰਮੈਂਟ 'ਤੇ ਜਾ ਰਹੀ ਆ ਤੇ ਸਕਿਲਡ ਵਰਕਰ ਦੀ ਬਹੁਤ ਲੋੜ ਆ ਇੱਥੇ, ਕਿਉਂਕਿ ਜਿਹੜੇ ਹੋਰ ਹੈਲਥ ਕੇਅਰ ਦੇ ਵਿੱਚ ਤੁਸੀਂ ਵੀ ਲਾਸਟ ਇੱਕ ਨਿਊਜ਼ ਕੀਤੀ ਸੀ, ਮੈਂ ਉਹ ਸੁਣੀ ਸੀ ਕਿ ਸੈਵਨਟੀ ਥਾਊਸੈਂਡ ਟਿਮ ਹੋਰਟਨਸ ਵਾਲਿਆਂ ਨੇ ਵੀ ਡਿਮਾਂਡ ਕੀਤੀ ਕਿ ਸਾਡੇ ਕੋਲ ਟੈਂਪਰੇਰੀ ਫੋਰਨ ਵਰਕਰ ਜਿਹੜੇ ਉਹਨਾਂ ਦੀ ਬੜੀ ਸ਼ਾਰਟੇਜ ਆ।
ਜੀ ਜੀ। ਟਿਮ ਹੋਰਟਨ ਨੂੰ। ਜੀ ਜੀ। ਹੂੰ ਜੀ
ਉਹ ਕਈ ਵਾਰੀ ਨਾ ਦੇਖੋ, ਜੌਬ ਬੈਂਕ ਦੇ ਜਦੋਂ ਆਪਾਂ ਐਡਵਰਟੀਜ਼ਮੈਂਟ ਕਰਦੇ ਹਾਂ, ਬਹੁਤੀ ਵਾਰੀ ਹੁਣ ਫਾਰਮ ਵਰਕਰ ਜਾਂ ਤੁਸੀਂ ਕਹਿ ਲਓ ਕਿ ਕਾਰ ਵਾਸ਼ਰ ਦੀ ਆਪਾਂ ਕੋਈ ਐਡਵਰਟੀਜ਼ਮੈਂਟ ਕੀਤੀ ਹੈ ਨਾ, ਆਫੀਸਰ ਆਸ ਕਰਦਾ ਆ ਕਿ ਤੁਸੀਂ ਕੋਈ ਟੈਂਪਰੇਰੀ ਵਰਕਰ ਨੂੰ ਹਾਇਰ ਕਰਨ ਦੀ ਬਜਾਏ ਕਿਸੇ ਪੀਆਰ ਜਾਂ ਸਿਟੀਜ਼ਨ ਨੂੰ ਕਿਉਂ ਨਹੀਂ ਹਾਇਰ ਕਰਦੇ?
ਬਿਲਕੁਲ।
ਪਰ ਤੁਸੀਂ ਇਹ ਚੀਜ਼ ਨਾਲ ਸਹਿਮਤ ਹੋਵੋਗੇ ਭਾਜੀ ਕਿ ਪੀਆਰ ਔਰ ਸਿਟੀਜ਼ਨ ਕਿਹੜਾ ਬੰਦਾ ਇਹੋ ਜਿਹਾ ਜਿਹੜਾ ਉਹ ਕਾਰ ਵਾਸ਼ ਕਰੂਗਾ ਜੀ, ਕਹੂਗਾ ਮੈਂ ਪੀਆਰ ਲੈ ਕੇ ਕਾਰ ਵਾਸ਼ ਕਰੂੰਗਾ?
ਹੂੰ
ਇਹ ਚੀਜ਼ ਤਾਂ ਉਹੀ ਕਰਦੇ ਨੇ ਜਿਹਦੀ ਮਜਬੂਰੀ ਹੋਊਗੀ।
ਜੀ
ਟੈਂਪਰੇਰੀ ਫੋਰਨ ਵਰਕਰ ਜੀ, ਮੈਂ ਫਾਰਮ ਦੇ ਵਿੱਚ ਕੰਮ ਕਰਨਾ ਆ ਠੰਡ ਦੇ ਵਿੱਚ, ਜਾਂ ਮੈਂ ਬੇਰੀ ਤੋੜਨੀ ਆ, ਜਾਂ ਮੈਂ ਜਿਹੜੇ ਉਹ ਕੰਮ ਜਿਵੇਂ ਇੱਥੇ ਕਲੀਨ ਅਪ ਦਾ ਕੰਮ ਆ, ਬਹੁਤ ਸਾਰੇ ਐਸੇ ਕੰਮ ਆ ਜਿਹੜੇ ਮੈਨੂੰ ਨਹੀਂ ਲੱਗਦਾ ਕਿ ਪੀ ਆਰ ਔਰ ਜਿਹੜੇ ਸਿਟੀਜ਼ਨਸ਼ਿਪ ਬੰਦੇ ਬਹੁਤ ਘੱਟ ਕਰਦੇ ਨੇ, ਕਰਦੇ ਨੇ ਬਹੁਤ ਘੱਟ ਆ, ਬਿਲਕੁਲ ਨਹੀਂ ਹੈਗੇ।
ਜੀ ਜੀ ਖਾਸ ਖਾਸ ਕਰ ਪੇਂਡੂ ਇਲਾਕਿਆਂ 'ਚ ਬਿਲਕੁਲ ਨਹੀਂ ਹੈਗੇ ਮਿਲਦੇ ਜੀ।
ਸੋ ਇਸ ਕਰਕੇ ਜਿਹੜੀ ਟੈਂਪਰੇਰੀ ਫੋਰਨ ਵਰਕਰ ਦੀ ਡਿਮਾਂਡ ਆ, ਉਹ ਆਉਣ ਵਾਲੇ ਸਮੇਂ 'ਚ ਹੋਰ ਜ਼ਿਆਦਾ ਵਧਣੀ ਆ ਤੇ ਇਹਨਾਂ ਦੀ ਮਜਬੂਰੀ ਵੀ ਬਣ ਸਕਦੀ ਆ, ਕਿਉਂਕਿ ਟੈਂਪਰੇਰੀ ਫੋਰਨ ਵਰਕਰ ਤੋਂ ਬਿਨਾਂ ਇਹ ਦੇਸ਼ ਦੀ ਜਿਹੜੀ ਹੈ ਨਾ ਆਰਥਿਕ ਸਥਿਤੀ ਉਹ ਚੱਲਣੀ ਨਹੀਂ।
ਇਸ ਵੇਲੇ ਜਿਹੜਾ ਫਾਈਲਾਂ ਦੀ ਪ੍ਰੋਸੈਸਿੰਗ ਦੀ ਕੀ ਸਿਚੁਏਸ਼ਨ ਆ ਜੀ? ਪਹਿਲਾਂ ਵਾਂਗੂ ਹੀ ਆ, ਤੇਜ਼ ਹੋ ਗਈਆਂ, ਹੌਲੀ ਆ?
ਨਹੀਂ ਜੀ, ਕੋਈ ਪ੍ਰੋਸੈਸਿੰਗ ਫਾਸਟ ਨਹੀਂ ਹੋਈ ਇਹਨਾਂ ਦੀ। ਤੇ ਵੈਸੇ ਜੇ ਇੱਕ ਚੀਜ਼ ਦੇਖਿਆ ਜਾਵੇ, ਕਈ ਵਾਰੀ ਹੁੰਦਾ ਕਿ ਜਿਨ੍ਹਾਂ ਵਰਕ ਪਰਮਿਟ ਜਿਹੜੇ ਫਰਵਰੀ 'ਚ ਅਪਲਾਈ ਕੀਤੇ ਸੀ, ਉਹ ਕਈਆਂ ਦੇ ਤੇ ਅੱਜ ਦੇ ਦਿਨ ਤੱਕ ਕੋਈ ਵੀ ਜਿਹੜੇ ਉਹ ਰਿਜ਼ਲਟ ਨਹੀਂ ਹੈਗੇ, ਆਲਮੋਸਟ ਜਾਂ ਸਾਲ ਹੋ ਚੱਲਿਆ, ਤੇ ਕਈਆਂ ਦੇ ਤਿੰਨ ਤੋਂ ਚਾਰ ਮਹੀਨੇ 'ਚ ਹੀ ਕਰ ਦਿੰਦੇ ਆ।
ਹੂੰ
ਇਹ ਪ੍ਰੋਸੈਸਿੰਗ ਟਾਈਮ ਕਿਸੇ ਤਰੀਕੇ ਨਾਲ ਨਹੀਂ ਇਹਨਾਂ ਦੀ ਕੋਈ ਹੈਂਡਲ ਹੈਗੀ, ਇਹ ਬਸ ਕਿਸੇ ਦਾ ਰਿਜ਼ਲਟ ਪਹਿਲਾਂ ਆ ਜਾਂਦਾ, ਪਰ ਮੋਸਟਲੀ ਸਾਰਿਆਂ ਦਾ ਲੇਟ ਹੀ ਹੋ ਰਿਹਾ। ਪ੍ਰੋਸੈਸਿੰਗ ਟਾਈਮ ਅਕੋਰਡਿੰਗ ਟੂ ਦਾ ਜੇ ਉਹ ਵੈਬਸਾਈਟ ਤੇ ਦਰਜ ਕੀਤਾ ਗਿਆ ਜਾਂ ਲਿਖ ਕੇ ਆਉਂਦਾ, ਉਹਦੇ ਹਿਸਾਬ ਨਾਲ ਨਹੀਂ ਹੈਗੀ।
ਤੇ ਇਹਦਾ ਹੱਲ ਕੀ ਹੈ? ਪੜ੍ਹਾਈ ਪੂਰੀ ਹੋ ਗਈ, ਉਹਦੇ ਤੋਂ ਬਾਅਦ ਸਟੱਡੀ ਪਰਮਿਟ ਅਪਲਾਈ ਕਰਤਾ, ਆਇਆ ਹੀ ਨਹੀਂ ਛੇ ਮਹੀਨੇ।
ਬਿਲਕੁਲ, ਉਹ ਜਿਹੜੇ ਸਟੂਡੈਂਟ ਨੇ ਉਹ ਖਰਾਬ ਹੋ ਰਹੇ ਨੇ, ਕਿਉਂਕਿ ਕਈ ਵਾਰੀ ਕੁਛ ਤਾਂ ਲਾਸਟ ਟਾਈਮ ਵੀ ਦੱਸਿਆ ਸੀ ਕਿ ਕੁਛ ਜਿਹੜੇ EMPLOYER ਨੇ ਉਹ ਕੰਪਰੋਮਾਈਜ਼ ਕਰਦੇ ਆ, ਪਰ ਬਹੁਤ ਵੱਡੀਆਂ ਫਰਮਾਂ ਜਿੱਦਾਂ ਲੌਬਲੋਸ ਵਗੈਰਾ ਨੇ, ਉਹ ਬਿਲਕੁਲ ਵੀ ਇੱਦਾਂ ਦਾ ਕੋਈ ਵੀ ਐਡਜਸਟਮੈਂਟ ਕਰਨ 'ਤੇ ਰਾਜੀ ਨਹੀਂ ਹੁੰਦੇ। ਉਹ ਫਿਰ ਕਹਿੰਦੇ ਨੇ ਕਿ ਆਥੋਰਾਈਜੇਸ਼ਨ ਲੈਟਰ ਜਾਂ ਦੁਬਾਰਾ ਲੈ ਕੇ ਆਓ। ਬਹੁਤ ਵਾਰੀ ਕੀ ਹੁੰਦਾ ਨਾ, ਛੇ ਮਹੀਨਿਆਂ ਦੀ ਆਥੋਰਾਈਜੇਸ਼ਨ ਜਿਹੜੀ ਆ ਉਹ I R C C ਵੱਲੋਂ ਦਿੱਤੀ ਜਾਂਦੀ ਆ ਕਿ ਤੁਸੀਂ ਅੱਜ ਵਰਕ ਪਰਮਿਟ ਅਪਲਾਈ ਕੀਤਾ, ਛੇ ਮਹੀਨੇ ਜੇ ਅੰਦਰ ਅੰਦਰ ਤੁਹਾਨੂੰ ਵਰਕ ਪਰਮਿਟ ਮਿਲ ਜਾਏਗਾ।
ਜੀ,
ਇੱਕ ਆਥੋਰਾਈਜੇਸ਼ਨ ਲੈਟਰ ਡੇਟ ਮੈਂਸ਼ਨ ਕਰਕੇ ਦਿੰਦੇ ਆ, ਪਰ ਉਹ ਡੇਟ ਲੰਘਣ ਤੋਂ ਬਾਅਦ ਕਈਆਂ ਦੇ ਵਰਕ ਪਰਮਿਟ ਨਹੀਂ ਆਉਂਦੇ।
ਅੱਛਾ ਜੀ।
ਜਿਨ੍ਹਾਂ ਦੇ ਨਹੀਂ ਆਉਂਦੇ ਉਹਨਾਂ ਨੂੰ ਬਹੁਤ ਪਰੇਸ਼ਾਨੀ ਹੁੰਦੀ ਆ।
ਹੂੰ
ਉਹ ਕਈ ਵਾਰੀ ਸਾਨੂੰ ਕਾਲ ਕਰਦੇ ਆ, ਉਹ ਇਮੀਗ੍ਰੇਸ਼ਨ ਨੂੰ ਕਾਲ ਕਰਦੇ ਆ। ਬਹੁਤ ਸਾਰੇ ਉਹ ਵਿਚਾਰੇ ਪਰੇਸ਼ਾਨ ਹੁੰਦੇ, ਕਿਉਂਕਿ ਕੰਮਾਂ ਵਾਲਿਆਂ ਦੀ ਉਹ ਕਹਿੰਦੇ ਸਾਡੀ ਰਿਕੁਆਇਰਮੈਂਟ ਆ, ਸਾਨੂੰ ਆਥੋਰਾਈਜੇਸ਼ਨ ਲੈਟਰ ਲਿਆ ਕੇ ਦਿਓ। ਸਭ ਤੋਂ ਵੱਡੀ ਪਰੇਸ਼ਾਨੀ ਇੱਕ ਹੋਰ ਆਉਂਦੀ ਹੈ ਭਾਜੀ ਇੱਥੇ, ਜਿਹੜੀ ਅਸੀਂ ਫੇਸ ਕਰਦੇ ਹਾਂ ਲੋਕਾਂ ਦੇ ਨਾਲ, ਛੇ ਤੋਂ ਅੱਠ ਮਹੀਨੇ ਦੇ ਵਿੱਚ ਉਹਨੂੰ ਤਿੰਨ ਤੋਂ ਚਾਰ ਵਾਰੀ ਲਾਇਸੈਂਸ ਜਿਹੜਾ ਨਾ B C I C B C ਜਾ ਕੇ ਆਪਣਾ ਲਾਇਸੈਂਸ ਰੀਨਿਊ ਕਰਾਉਣਾ ਪੈਂਦਾ।
ਜੀ ਜੀ ਜੀ।
ਮੇਰੇ ਖਿਆਲ ਇਹਦੇ ਤੇ ਗੱਲ ਜ਼ਰੂਰ ਹੋਣੀ ਚਾਹੀਦੀ ਆ ਕਿ ਇਮੀਗ੍ਰੇਸ਼ਨ ਨੂੰ ਇਹ ਐਟਲੀਸਟ ਇੰਨਾ ਜ਼ਰੂਰ ਕਰਨਾ ਚਾਹੀਦਾ ਕਿ ਆਈ ਸੀ ਬੀ ਸੀ ਨੂੰ ਹਦਾਇਤਾਂ ਦਿੱਤੀਆਂ ਜਾਣ ਕਿ ਘੱਟੋ ਘੱਟ ਲਾਇਸੈਂਸ ਜਿਹੜਾ ਬੰਦੇ ਨੂੰ ਛੇ ਮਹੀਨੇ ਤੋਂ ਉੱਪਰ ਦਾ ਦਿੱਤਾ ਜਾਵੇ, ਤਾਂ ਕਿ ਉਹ ਮਤਲਬ ਇੱਕ ਤਾਂ ਦੇਖੋ ਨਾ ਜੀ, ਰੋਡ ਤੇ ਰਸ਼ ਘਟੂਗਾ, ਇੱਕ ਆਈ ਸੀ ਬੀ ਸੀ ਦਾ ਰਸ਼ ਘਟੂਗਾ, ਇੱਕ ਇਮੀਗ੍ਰੇਸ਼ਨ ਨੂੰ ਵੀ ਉਹ ਜਿਹੜੇ ਬੰਦੇ ਦੀ ਫਾਈਲ ਲੱਗੀ ਹੁੰਦੀ ਉਹ ਵੀ ਤਾਂ ਹੀ ਜ਼ਿਆਦਾ, ਮਤਲਬ ਕਿਉਂਕਿ ਕਈਆਂ ਨੇ ਡਿਲੀਵਰੀ ਦਾ ਕੰਮ ਕਰਨਾ, ਕਈ ਟਰੱਕ ਚਲਾਉਂਦੇ ਨੇ ਤੇ ਕਈਆਂ ਨੇ ਕਮਿਊਟੀ ਆਪਣੇ ਕੰਮਾਂ ਤੇ ਜਾਣ ਲਈ ਕਮਿਊਟ ਕਰਨਾ ਕਾਰਾਂ ਦੇ ਉੱਤੇ, ਤੇ ਲਾਇਸੈਂਸ ਹੋ ਗਿਆ, ਐਮ ਐਸ ਪੀ ਹੋ ਗਈ, ਜਿਹੜੀਆਂ ਸਾਡੀਆਂ ਜ਼ਰੂਰਤ ਦੀਆਂ ਡੇਲੀ ਵਦਾ ਜ਼ਰੂਰਤ ਹੈਗੀ ਆ।
ਹੂੰ
ਤੇ ਇਸ ਤੇ ਵੀ ਗੱਲ ਜ਼ਰੂਰ ਹੋਣੀ ਚਾਹੀਦੀ ਹੈ ਕਿ ਘੱਟੋ ਘੱਟ ਐਟਲੀਸਟ ਛੇ ਮਹੀਨੇ ਦੀ ਐਮ ਐਸ ਪੀ ਔਰ ਛੇ ਮਹੀਨੇ ਦਾ ਜਿਹੜਾ ਆਈ ਸੀ ਬੀ ਸੀ ਉਹ ਲਾਇਸੈਂਸ ਇਸ਼ੂ ਕਰੇ ਜਦੋਂ ਬੰਦੇ ਦਾ ਸਟੇਟਸ ਅਪਲਾਈਡ ਹੁੰਦਾ।
ਜੀ।
ਬਹੁਤ ਸਾਰੇ ਲੋਕ ਕਹਿੰਦੇ ਵੀ ਪੱਕੇ ਹੋ ਨਹੀਂ ਰਹੇ ਤੇ ਫਿਰ ਹੱਲ ਕੋਈ ਨਹੀਂ ਬਚਦਾ, ਵਾਪਸ ਜਾਣਾ ਪੈਂਦਾ। ਕਈ ਲੋਕ ਕਹਿੰਦੇ ਵੀ ਘੁੰਡੀਆਂ ਪੰਜਾਹ ਆ, ਮੁੜਦਾ ਕੋਈ ਨਹੀਂ ਇੱਥੋਂ। ਤੁਹਾਡੇ ਤਜਰਬੇ 'ਚ ਮੁੜਦੇ ਹੈਗੇ?
ਬਿਲਕੁਲ ਜੀ, ਇਹ ਜਿਹੜੀ ਉਦਾਹਰਨ ਹੈ ਨਾ, ਜਿਹੜੀ ਐਗਜ਼ਾਮਪਲ ਸੈੱਟ ਹੋਈ ਸੀ ਵੀ ਮੁੜਦਾ ਕੋਈ ਨਹੀਂ, ਹੁਣ ਬਹੁਤ ਸਾਰੇ ਐਸੇ ਨੇ ਜਿਹੜੇ ਇੱਥੋਂ ਮੁੜ ਰਹੇ ਨੇ।
ਅੱਛਾ ਜੀ।
ਅਸੀਂ ਜਿੰਨੀ ਵਾਰੀ ਵੀ ਕੰਸਲਟੇਸ਼ਨ ਕਰਦੇ ਹਾਂ, ਬਹੁਤੀ ਵਾਰੀ ਸਾਰਿਆਂ ਦਾ ਸਵਾਲ ਇਹ ਹੁੰਦਾ ਕਿ ਭਾਜੀ ਇੱਥੇ ਰਹਿ ਕੇ ਰੈਂਟ ਭਰਨ ਨਾਲੋਂ ਜਾਂ ਇੱਥੇ ਕੰਮ, ਕਿਉਂਕਿ ਜੇ ਉਹ ਕਿਸੇ ਕੋਲ ਸਟੇਟਸ ਹੀ ਨਹੀਂ ਹੋਊਗਾ ਜਾਂ ਉਹ ਕਿੱਦਾਂ ਵੇਟ ਕਰੂਗਾ, ਕੰਮ ਨਹੀਂ ਮਿਲਦੇ ਜਾਂ ਕੰਮ ਹੈਗੇ ਨਹੀਂ, ਕੰਮ ਦੀ ਘਾਟ ਆ, ਤੇ ਉਹ ਅਸੀਂ ਕਿੱਦਾਂ ਸਰਵਾਈਵ ਕਰਾਂਗੇ, ਤੇ ਅਸੀਂ ਬੈਕ ਹੋਮ ਜਾ ਕੇ ਜੇ ਆਪਣਾ ਐਕਸਪੀਰੀਅੰਸ ਬਣਾ ਲਈਏ ਤੇ ਅਸੀਂ ਪੀ ਆਰ ਆ ਸਕਦੇ ਹਾਂ।
ਜੀ ਜੀ ਜੀ
ਤੇ ਬਹੁਤ ਸਾਰੇ ਜਿਹੜੇ ਸਟੂਡੈਂਟ ਜਿਹੜੇ ਇੰਡੀਆ ਤੋਂ ਪਲੱਸ ਟੂ, ਖਾਸ ਤੌਰ ਤੇ ਉਹਨਾਂ ਲਈ ਆ ਜਿਹੜੇ ਪਲੱਸ ਟੂ ਕਰਕੇ ਆਉਂਦੇ ਆ, ਕਿਉਂਕਿ ਪਲੱਸ ਟੂ ਤੋਂ ਬਾਅਦ ਦੋ ਸਾਲ ਦਾ ਡਿਪਲੋਮਾ ਕਰਨ ਤੇ ਬਾਅਦ ਅੱਠ ਸੱਤ ਸੱਤ ਬੈਂਡ ਲੈ ਕੇ ਤਿੰਨ ਸਾਲ ਦੇ ਐਕਸਪੀਰੀਅੰਸ ਤੇ ਬਾਅਦ ਵੀ ਉਹਨਾਂ ਦੇ ਪੁਆਇੰਟ ਜਿਹੜੇ ਆ ਉਹ ਚਾਰ ਸੌ ਪੈਂਹਠ ਤੋਂ ਅਪ ਨਹੀਂ ਹੁੰਦੇ, ਰੈਦਰ ਦੈਨ ਕਿ ਉਹ ਜੇ ਕਿਤੇ ਫਰੈਂਚ ਵਗੈਰਾ ਜੇ ਕਰ ਸਕਦੇ ਆ, that's a different scenario, ਪਰ ਬਹੁਤੀ ਵਾਰੀ ਜਿਹੜੇ ਉਹ ਫਰੈਂਚ ਨਹੀਂ ਕਰ ਪਾਉਂਦੇ ਤੇ ਉਹ ਫਿਰ ਕਿਉਂਕਿ ਅੱਠ ਸੱਤ ਸੱਤ ਬੈਂਡ ਵੀ ਹਰ ਇੱਕ ਦੇ ਵੱਸ ਦੀ ਗੱਲ ਨਹੀਂ ਹੈਗੀ, ਉਹ ਬਹੁਤ ਕਹਿ ਲਓ ਕਿ ਸਿਰਫ ਤੀਹ ਪਰਸੈਂਟ ਲੋਕਾਂ ਦੇ ਹੀ ਆਉਂਦੇ ਆ, ਤੇ ਜਦੋਂ ਉਹ ਨਹੀਂ ਆਉਂਦੇ ਫਿਰ ਉਹਨਾਂ ਲਈ ਕੋਈ ਰਸਤਾ ਨਹੀਂ ਬਚਦਾ, ਤੇ ਉਹਨਾਂ ਲਈ ਇਹੀ ਰਸਤਾ ਹੈ ਕਿ ਉਹ ਬੈਕ ਹੋਮ ਜਾਣ, ਆਪਦਾ ਉੱਥੇ ਇੱਕ ਸਾਲ ਦਾ ਐਕਸਪੀਰੀਅੰਸ ਕਰਨ, ਪੰਜਾਹ ਪੁਆਇੰਟ ਮੋਰ ਲੈਣ ਤੇ ਫਿਰ ਆਪਣਾ ਉਹ ਦੁਬਾਰਾ, ਕਿਉਂਕਿ ਜਿਹੜਾ ਸੀ ਈ ਸੀ ਆ, ਕੈਨੇਡੀਅਨ ਐਕਸਪੀਰੀਅੰਸ ਕਲਾਸ, ਪਿਛਲੇ ਤਿੰਨ ਸਾਲਾਂ ਦੇ ਵਿੱਚੋਂ ਤੁਸੀਂ ਲਗਾਤਾਰ ਇੱਕ ਸਾਲ ਕੈਨੇਡਾ ਦੇ ਵਿੱਚ ਜੇ ਕੰਮ ਕੀਤਾ ਤੇ ਤੁਸੀਂ ਕਦੇ ਵੀ ਐਕਸਪ੍ਰੈਸ ਐਂਟਰੀ ਦੇ ਅੰਦਰ ਆਪਣੀ ਪ੍ਰੋਫਾਈਲ ਬਣਾ ਕੇ ਡਾਇਰੈਕਟ ਪੀ ਆਰ ਆ ਸਕਦੇ।
ਜੀ ਜੀ ਹੂੰ ਫ੍ਰੈਂਚ ਵਗੈਰਾ ਚਲੇ ਗਏ। ਜੀ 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 ਬਹੁਤ ਬਹੁਤ ਮਿਹਰਬਾਨੀ, ਸ਼ੁਕਰੀਆ ਜੀ।
Thank you ਜੀ।
ਦੋਸਤੋ, ਗੁਰਪ੍ਰੀਤ ਸਿੰਘ ਉਹਨਾਂ ਨਾਲ ਅਸੀਂ ਗੱਲਬਾਤ ਕੀਤੀ। ਕੋਈ ਤੁਹਾਡਾ ਇਮੀਗ੍ਰੇਸ਼ਨ ਦਾ ਸਵਾਲ ਹੋਵੇ, ਨੰਬਰ ਸਕਰੀਨ ਦੇ ਉੱਤੇ ਹੈ, ਤੁਸੀਂ ਇਹਨਾਂ ਨੂੰ ਕਾਲ ਕਰ ਸਕਦੇ ਹੋ। ਅਮਿਤ ਪਨੇਸਰ ਨਾਲ ਜਸਕਰਨ, channel Punjabi Surrey. Canada news bulletin ਵਿੱਚ ਫਿਲਹਾਲ ਇੰਨਾ ਹੀ, ਭਲਕੇ ਫਿਰ ਹਾਜ਼ਰ ਹੋਵਾਂਗੇ। ਤਦ ਤੱਕ ਲਈ ਦਿਓ ਆਗਿਆ, ਤੁਸੀਂ ਬਣੇ ਰਹੋ ਚੈਨਲ ਪੰਜਾਬੀ ਨਾਲ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ ਚੈਨਲ ਪੰਜਾਬੀ ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।